ਡੱਬਾ ਲਿਆਏ ਜੀ?
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ CANADA ਦੇ ਵੀਜ਼ੇ ਦੀਆਂ।
ਹਾਂਜੀ, ਮੁਬਾਰਕਾਂ। Thank you ਜੀ, thank you ਬਹੁਤ ਤੁਹਾਨੂੰ ਵੀ ਜੀ।
ਬਹੁਤ ਪਾਸਪੋਰਟ ਦੇ ਦਿਓ।
ਆ ਲਓ। ਚਲੋ ਜੀ, ਤੁਹਾਡਾ ਮੂੰਹ ਮਿੱਠਾ ਕਰਾ ਦਈਏ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ।
ਆ ਲਓ ਅੰਕਲ ਜੀ। ਅੱਛਾ ਦਲਜੋਤ ਜੀ, ਕਿਵੇਂ ਦਾ ਲੱਗ ਰਿਹਾ ਤੁਹਾਨੂੰ, ਤੁਹਾਡਾ ਵੀਜ਼ਾ ਆਇਆ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ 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 ਵਧੀਆ ਜੀ, ਖੁਸ਼ੀ, ਬਹੁਤ ਫਾਸਟ ਪ੍ਰੋਸੈਸ ਜੀ।
ਹੂੰ
ਮੈਂ ਕਹਿੰਦਾ ਜੀ, ਪਹਿਲਾਂ ਵੱਡੇ ਸ਼ਹਿਰਾਂ 'ਚ ਵੀ ਬਹੁਤ ਧੱਕੇ ਖਾਧੇ ਜੀ ਤੇ ਐਵੇਂ ਜਲੰਧਰ, ਚੰਡੀਗੜ੍ਹ, ਪਰ ਕੰਮ ਉਰੋਂ ਹੀ ਲਵੇ ਹੀ ਆ ਗਿਆ ਜੀ।
ਹੂੰ ਹੂੰ
ਤੇਰੇ ਪਿੰਡ 'ਚ ਹੀ ਹੋ ਗਿਆ।
ਹਾਂ, ਪਿੰਡ 'ਚ ਹੀ ਹੋ ਗਿਆ ਜੀ, ਬਹੁਤ ਖੁਸ਼ੀ ਹੈ ਜੀ।
ਅੱਛਾ, ਬਹੁਤ ਜ਼ਿਆਦਾ ਜਿਹੜੇ ਲੋਕ ਨੇ, ਕਸਟਮਰ ਹੀ ਕਹਿ ਲਈਏ ਆਪਾਂ ਹਨਾ, ਕਨਫਿਊਜ਼ਨ ਦੇ ਵਿੱਚ ਨੇ ਕਿ ਕਿਹੜੇ ਇਮੀਗ੍ਰੇਸ਼ਨ ਕੋਲ ਜਾਈਏ, ਬਹੁਤ ਅੱਕੇ ਥੱਕੇ ਪਏ ਨੇ ਲੋਕ ਕਿਉਂਕਿ ਰਿਫਿਊਜ਼ਲਾਂ ਬਹੁਤ ਆ ਰਹੀਆਂ ਨੇ।
ਹਾਂਜੀ। ਹਾਂਜੀ। ਹਾਂਜੀ, ਇਹ ਗੱਲ ਤਾਂ ਹੈ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਵੀ ਜੀ, ਲਵਾ ਆਪਾਂ ਕਿਤੋਂ ਮਰਜ਼ੀ ਲਓ ਕੇ ਨਾ ਫਾਈਲ ਵੀ ਜਾਂ ਕੁਛ ਵੀ ਹੈ ਨਾ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਆ, ਪਰ ਇੱਕ ਵਾਰੀ ਆ ਕੇ ਉਰੇ ਸਲਾਹ ਜ਼ਰੂਰ ਲੈਣੀ ਜੀ।
ਹੂੰ ਹੂੰ ਅੱਛਾ, ਤੁਹਾਡਾ ਕੋਈ ਡਾਕੂਮੈਂਟਸ ਰੱਖਿਆ ਹੋਵੇ?
ਹਾਂਜੀ, ਬਹੁਤ ਵਧੀਆ। ਨਾ ਜੀ, ਕੋਈ ਸਾਰੇ ਡਾਕੂਮੈਂਟ ਮੇਰੇ ਕੋਲੇ ਸੀਗੇ, ਪਾਸਪੋਰਟ ਵੀ ਘਰੇ ਹੀ ਆਇਆ ਜੀ।
ਹੂੰ ਹੂੰ ਕਿੰਨਾ ਈਜ਼ੀਲੀ ਆ ਗਿਆ ਤੁਹਾਡਾ ਵੀਜ਼ਾ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਹਾਂਜੀ। ਬਹੁਤ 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 ਖੁਸ਼ੀ ਮੈਮ।
ਅੱਛਾ, ਇੱਕ ਪਿਆਰੇ ਦਰਸ਼ਕੋ, ਮੈਂ ਇੱਕ ਹੋਰ ਵੀ ਸਾਡੇ ਜਿਹੜੇ ਸਰੋਤੇ ਭਰਾ ਨੇ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਦਲਜੋਤ ਦਾ ਪਹਿਲਾਂ ਸਟੂਡੈਂਟ ਵੀਜ਼ਿਆਂ ਦੇ ਵਿੱਚ ਰਿਫਿਊਜ਼ਲਾਂ ਆ ਚੁੱਕੀਆਂ ਸੀਗੀਆਂ। ਉਹਨਾਂ ਦੀਆਂ ਦੋ ਕਿਸੇ ਤਿੰਨ ਸੀਗੀਆਂ, ਦੋ ਰਿਫਿਊਜ਼ਲਾਂ ਆਉਣ ਤੋਂ ਬਾਅਦ ਇਹਨਾਂ ਦਾ ਜਿਹੜਾ ਹੁਣ ਆਪਾਂ ਵਰਕ ਪਰਮਿਟ ਆ ਜਿਹੜਾ ਉਹ 2 ਸਾਲ ਦਾ ਲਗਵਾਇਆ ਹੈਗਾ।
ਹਾਂਜੀ, ਦੋ।
ਤੇ ਦਿਲੋਂ ਮੁਬਾਰਕਾਂ ਦਲਜੋਤ ਜੀ, ਬਹੁਤ ਬਹੁਤ।
Thanks ਜੀ, ਬਹੁਤ ਤੁਹਾਨੂੰ ਵੀ ਜੀ, ਬਹੁਤ ਬਹੁਤ।
ਪਰਮਾਤਮਾ ਤੁਹਾਨੂੰ CANADA ਦੇ ਵਿੱਚ ਤਰੱਕੀਆਂ ਦੇਵੇ।
ਹਾਂਜੀ ਹਾਂਜੀ।
ਹਾਂਜੀ, ਤੁਹਾਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਅਗਰ ਤੁਸੀਂ ਵੀ ਕਨਫਿਊਜ਼ਨ ਦੇ ਵਿੱਚ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ, ਤੁਹਾਡਾ ਵੀ ਵੀਜ਼ਾ ਹੈ ਜਿਹੜਾ ਬਹੁਤ ਹੀ ਘੱਟ ਦਿਨਾਂ ਦੇ ਵਿੱਚ ਆ ਜਾਏਗਾ। ਜਲਦੀ ਤੋਂ ਜਲਦੀ ਕੰਟੈਕਟ ਕਰੋ ਤੇ ਟੀਵੀ ਸਕਰੀਨ ਤੇ ਚੱਲਦੇ ਨੰਬਰ ਤੇ ਇੱਕ ਵਾਰ ਕਾਲ ਜ਼ਰੂਰ ਕਰਿਓ ਜੀ। Thank you.